ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਠੀਕ ਹੈ ਅਨਮੋਲ?
ਸਤਿ ਸ਼੍ਰੀ ਅਕਾਲ।
ਵਧੀਆ ਭਾਬੀ, ਤੁਸੀਂ ਦੱਸੋ?
ਸਤਿ ਸ਼੍ਰੀ ਅਕਾਲ। ਠੀਕ ਹੈ ਪ੍ਰਵੀਨ?
ਵਧੀਆ, ਤੁਸੀਂ ਦੱਸੋ?
ਹਾਂ ਵਧੀਆ, ਆਜੋ ਅੰਦਰ ਆਜੋ।
ਹਾਂ ਭਾਬੀ।
ਚਲੋ। ਹੋਰ ਸੁਣਾ ਪ੍ਰਵੀਨ, ਕੀ ਹਾਲ ਹੈ ਫਿਰ ਤੇਰੇ ਸ਼ਹਿਰ ਦਾ? ਕਿਵੇਂ ਚੱਲਦੀ ਹੈ ਜ਼ਿੰਦਗੀ?
ਬਹੁਤ ਵਧੀਆ ਦੀਦੀ, ਜ਼ਿੰਦਗੀ ਵੀ ਵਧੀਆ ਚੱਲੀ ਜਾਂਦੀ ਆ, ਪਰ ਸੱਚ ਦੱਸਾਂ, ਸਮੇਂ ਦੇ ਨਾਲ ਨਾਲ ਸਾਰਾ ਕੁਝ ਹੀ ਚੇਂਜ ਹੋ ਜਾਂਦਾ।
ਨਾਲੇ ਕਹਿੰਦੇ ਪਹਿਲਾਂ ਜੋ ਵੀ ਰਿਵਾਜ ਚੱਲਦਾ ਹੈ, ਸ਼ਹਿਰ 'ਚ ਆਉਂਦਾ ਆ, ਸਾਡੇ ਪਿੰਡਾਂ 'ਚ ਤਾਂ ਬਾਅਦ 'ਚ ਆਉਂਦਾ ਹੈਗਾ।
ਉਹ ਤਾਂ ਹੈ ਦੀਦੀ, ਪਰ ਜੇ ਦੇਖਿਆ ਜਾਵੇ ਪਿੰਡ ਵੀ ਹੁਣ ਕੋਈ ਪਿੱਛੇ ਨਹੀਂ ਰਹੇ, ਸਭ ਤੋਂ ਵੱਧ ਤਰੱਕੀ ਕਰ ਰਹੇ ਨੇਗੇ।
ਅੱਛਾ ਪ੍ਰਵੀਨ, ਆ ਪਹਿਲਾਂ ਤਾਂ ਤੂੰ ਪਿੰਡ ਦੇ ਨਾਂ ਤੋਂ ਇੰਨੀ ਅਲਰਜੀ ਖਾਂਦੀ ਸੀ, ਆ ਹੁਣ ਕੀ ਹੋ ਗਿਆ ਤੈਨੂੰ?
ਨਹੀਂ ਨਹੀਂ ਦੀਦੀ, ਇਹ ਤਾਂ ਮੇਰੀ ਗਲਤਫਹਿਮੀ ਸੀ। ਭਾਵੇਂ ਕਿ ਪਿੰਡਾਂ ਤੇ ਸ਼ਹਿਰਾਂ 'ਚ ਬਹੁਤਾ ਫਰਕ ਨਹੀਂ, ਪਰ ਪਿੰਡਾਂ ਵਰਗੀ ਮੌਜ ਸ਼ਹਿਰਾਂ 'ਚ ਕਿੱਥੇ।
ਲੈ ਤੂੰ ਤਾਂ ਇੱਕਦਮ ਹੀ ਬਦਲ ਗਈ, ਪਰ ਤੈਨੂੰ ਕਿਹਨੇ ਕਹਿਤਾ ਵੀ ਪਿੰਡਾਂ 'ਚ ਮੌਜ ਹੁੰਦੀ ਹੈ?
ਕਿਹਾ ਤਾਂ ਕਿਸੇ ਨੇ ਨਹੀਂ ਦੀਦੀ, ਬਸ ਆਪ ਨੂੰ ਹੀ ਅਕਲ ਹੁਣ ਆਈ ਆ। ਆਪਦਾ ਪਿੰਡ ਆਪਦਾ ਹੀ ਹੁੰਦਾ, ਚਾਹੇ ਲੱਖ ਦੂਰ ਰਹਿ ਲਈਏ।
ਇਹ ਕਿਹੜੀ ਭਾਸ਼ਾ ਬੋਲਣ ਲੱਗ ਗਈ? ਇਹ ਤਾਂ ਇੱਕਦਮ ਹੀ ਬਦਲ ਗਈ।
ਦੀਦੀ ਚੁੱਪ ਕਿਉਂ ਗਏ?
ਨਹੀਂ ਨਹੀਂ, ਕੁਛ ਨਹੀਂ ਪ੍ਰਵੀਨ, ਉਹ ਤਾਂ ਬਸ ਮੈਂ ਉਹੀ ਸੋਚਦੀ ਸੀ। ਹੋਰ ਸੁਣਾ, ਦੋ ਚਾਰ ਦਿਨ ਰਹੋਗੇ ਨਾ ਤੁਸੀਂ?
ਦੋ ਚਾਰ ਦਿਨ? ਨਹੀਂ ਨਹੀਂ ਦੀਦੀ, ਅਸੀਂ ਤਾਂ ਹੁਣ ਪੱਕੇ ਹੀ ਇੱਥੇ ਹੀ ਆ ਗਏ, ਇੱਥੇ ਹੀ ਰਹਿਆ ਕਰਾਂਗੇ। ਵੈਸੇ ਵੀ ਨਾ ਸਾਡਾ ਤਾਂ ਸ਼ਹਿਰ 'ਚ ਹੁਣ ਮਨ ਅੱਕ ਗਿਆ।
ਅੱਛਾ, ਨਾ ਇਹੋ ਜਿਹਾ ਕੀ ਹੋ ਗਿਆ ਉੱਥੇ ਜਿਹੜਾ ਇੱਥੇ ਰਹਿਣ ਦਾ ਫੈਸਲਾ ਕਰ ਲਿਆ?
ਨਹੀਂ, ਇੱਕਦਮ ਤਾਂ ਨਹੀਂ ਫੈਸਲਾ ਲਿਆ ਸੀ। ਮੈਂ ਤਾਂ ਸਗੋਂ ਇਹਨਾਂ ਨੂੰ ਕਾਫੀ ਟਾਈਮ ਦੀ ਕਹਿੰਦੀ ਸੀ, ਇਹਨਾਂ ਦਾ ਨਾ ਕੰਮ ਕਰਕੇ ਅਸੀਂ ਉੱਥੇ ਹੀ ਫਸੇ ਰਹੇ। ਨਾਲੇ ਕੀ ਗੱਲ, ਤੁਹਾਨੂੰ ਚੰਗਾ ਨਹੀਂ ਲੱਗਿਆ ਦੀਦੀ?
ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਚਲੋ ਇਹ ਤਾਂ ਤੁਸੀਂ ਵਧੀਆ ਕੀਤਾ ਕਿ ਇੱਥੇ ਆ ਗਏ ਪੱਕੇ ਹੀ।
ਹੋਰ ਕੀ ਦੀਦੀ, ਇੱਥੇ ਰਹਾਂਗੇ ਇੱਕ ਛੱਤ ਥੱਲੇ, ਬਹੁਤ ਮਜ਼ਾ ਆਊਗਾ। ਉੱਥੇ ਕੰਮ ਤੇ ਚਲੇ ਜਾਂਦੇ ਸੀ ਤੇ ਮਗਰੋਂ ਮੈਂ ਇਕੱਲੀ ਬੈਠੀ ਰਹਿੰਦੀ ਸੀ, ਸਾਰਾ ਦਿਨ ਹੀ ਬੋਰ ਹੋ ਜਾਂਦੀ ਸੀਗੀ। ਸਹੀ ਕੀਤਾ ਨਾ ਅਸੀਂ ਨੇ ਇੱਥੇ ਆ ਕੇ।
ਉਹ ਤਾਂ ਠੀਕ ਹੈ, ਪਰ ਤੁਸੀਂ ਆਉਣ ਤੋਂ ਪਹਿਲਾਂ ਦੱਸਿਆ ਕਿਉਂ ਨਹੀਂ?
ਦੱਸਿਆ ਦੀਦੀ, ਅਨਮੋਲ ਨੇ ਵੀਰ ਜੀ ਨੂੰ ਫੋਨ ਕਰਕੇ ਦੱਸਤਾ ਸੀਗਾ ਕਿ ਅਸੀਂ ਆਉਣਾ ਇੱਥੇ। ਬਲਕਿ ਵੀਰ ਜੀ ਤਾਂ ਬਹੁਤ ਜ਼ਿਆਦਾ ਖੁਸ਼ ਹੋਏ, ਕਹਿੰਦੇ ਜਿੰਨੀ ਜਲਦੀ ਹੋ ਸਕਦਾ ਤੁਸੀਂ ਆ ਜਾਓ।
ਤੁਹਾਨੂੰ ਦੱਸਿਆ ਨੀ ਵੀਰ ਜੀ ਨੇ?
ਨਹੀਂ ਨਹੀਂ, ਮੈਨੂੰ ਨਹੀਂ ਦੱਸਿਆ। ਇੱਕ ਤਾਂ ਇਹਨਾਂ ਦਾ ਨਹੀਂ ਪਤਾ ਲੱਗਦਾ, ਪਤਾ ਨਹੀਂ ਕੀ ਖਿਚੜੀ ਪਕਾਉਂਦੇ ਰਹਿੰਦੇ ਨੇ ਬਾਹਰ ਦੀ ਬਾਹਰ, ਮੈਨੂੰ ਤਾਂ ਕੁਝ ਪੁੱਛਦੇ ਦੱਸਦੇ ਨਹੀਂ ਹੈਗੇ।
ਦੀਦੀ, ਕੱਲੇ ਕੀ ਬੁੜਬੁੜਾਈ ਜਾਂਦੇ ਹੋ? ਮੈਨੂੰ ਵੀ ਦੱਸ ਦਿਓ ਕੀ ਹੋਇਆ।
ਉਹ ਮੈਂ ਤਾਂ ਐ ਸੋਚਦੀ ਸੀ, ਮੈਂ ਕਿਹਾ ਕੰਮ ਜ਼ਿਆਦਾ ਪਿਆ ਨਾ, ਅੱਜ ਕੰਮ ਵਾਲੀ ਆਈ ਨਹੀਂ। ਤੇ ਵੈਸੇ ਤੁਸੀਂ ਬ੍ਰੇਕਫਾਸਟ 'ਚ ਕੀ ਖਾਂਦੇ ਹੋ?
ਕੋਈ ਗੱਲ ਨਹੀਂ, ਬ੍ਰੇਕਫਾਸਟ ਤਾਂ ਆਪਾਂ ਬਾਅਦ ਚ ਦੇਖਾਂਗੇ। ਨਾਲੇ ਜੇ ਕੰਮ ਵਾਲੀ ਨਹੀਂ ਆਈ ਤਾਂ ਆਪਾਂ ਕਾਹਦੇ ਵਾਸਤੇ ਆ? ਆਪੇ ਦੋਵਾਂ ਭੈਣਾਂ ਰਲ ਕੇ ਕਰ ਲੈਂਦੀਆਂ ਕੰਮ।
ਉਹ ਨਹੀਂ ਨਹੀਂ ਪ੍ਰਵੀਨ, ਮਸਾਂ ਤਾਂ ਤੂੰ ਆਈ ਐ, ਤੂੰ ਨਾ ਰੈਸਟ ਕਰ, ਕੋਈ ਨਾ ਮੈਂ ਖਾਣਾ ਬਣਾ ਦਿੰਨੀ ਆ।
ਆਰਾਮ ਕਰਨ ਨੂੰ ਕੀ ਹੋਇਆ ਦੀਦੀ, ਫੇਰ ਉਹੀ ਗੱਲਾਂ ਕਰੀ ਜਾਂਦੇ ਹੋ। ਨਾਲੇ ਆਪਣੇ ਭੈਣਾਂ 'ਚ ਕੁਛ ਵੰਡਿਆ ਗਾ? ਤੁਹਾਨੂੰ ਤਾਂ ਮੈਂ ਆਪਣੀ ਵੱਡੀ ਭੈਣ ਸਮਝਦੀ ਆ। ਜੇ ਤੁਸੀਂ ਕੰਮ ਕਾਰ ਨਹੀਂ ਕਰਦੇ, ਤੁਹਾਨੂੰ ਇਹ ਲੱਗਦਾ ਕਿ ਤੁਹਾਡੇ ਕੰਮ ਵਾਲੀ ਕਰਦੀ ਆ, ਤਾਂ ਮੈਂ ਕਰ ਦਿੰਦੀ ਆ। ਤੁਸੀਂ ਆਰਾਮ ਕਰੋ ਬਲਕਿ।
ਨਹੀਂ ਨਹੀਂ ਪ੍ਰਵੀਨ, ਜੇ ਤੂੰ ਜ਼ਿਆਦਾ ਹੀ ਕਹਿਣੀ ਹੈ ਨਾ, ਚੱਲ ਆਪਾਂ ਦੋਨੇ ਹੀ ਖਾਣਾ ਬਣਾ ਲੈਂਦੇ ਆ ਫਿਰ।
ਕੀ ਖਾਓਗੇ ਦੱਸੋ?
ਚਲੋ ਆ ਜਾ, ਆਪਾਂ ਰਸੋਈ 'ਚ ਸੋਚਦੇ ਆ, ਆ ਜਾ।
ਸੋਚਣਾ ਕੀ ਹੈ ਦੀਦੀ, ਬਸ ਤੁਸੀਂ ਵੀ ਨਾ। ਚਲੋ ਬਣਾਉਂਦੇ ਹਾਂ ਜਾ ਕੇ।
ਆ ਤਾਂ ਤੂੰ ਵਧੀਆ ਕੀਤਾ ਬਾਈ ਜਿਹੜਾ ਤੂੰ ਪਿੰਡ ਮੁੜ ਆਇਆ। ਹੁਣ ਆਪਾਂ ਦੋਨੇ ਭਰਾ ਇਕੱਠੇ ਰਹਾਂਗੇ।
ਉਹ ਹੋਰ ਬਾਈ, ਤੈਨੂੰ ਪਤਾ ਮੇਰਾ ਕਿਹੜਾ ਉੱਥੇ ਚਿੱਤ ਲੱਗਿਆ ਤੁਹਾਡੇ ਬਿਨਾਂ। ਮੈਂ ਕਿਹਾ ਚੱਲ ਪਿੰਡ ਜਾ ਆਉਂਦੇ ਹਾਂ, ਉੱਥੇ ਹੀ ਰਹਿ ਪਾਂਗੇ ਪੰਜ ਸੱਤ ਦਿਨ।
ਉਹ ਤੇਰਾ ਆਪਦਾ ਘਰ ਹੀ ਐ ਕਮਲਿਆ, ਨਾਲੇ ਭਰਾ ਭਰਾਵਾਂ ਦੀਆਂ ਬਾਹਾਂ ਹੁੰਦੇ ਐ।
ਸਹੀ ਗੱਲ ਹੈ ਬਾਈ ਇਹ ਤਾਂ। ਹਾਂ, ਇਹ ਤਾਂ ਹੈ।
ਨਾਲੇ ਜਿਹੜੀ ਤੂੰ ਆ ਪੈਸੇ ਭੇਜਦਾ ਰਿਹਾ, ਉਹ ਤੇਰੇ ਪੈਸਿਆਂ ਦੀ ਕਮਾਈ ਨਾਲ ਹੀ ਮੈਂ ਘਰ ਪਾਇਆਗਾ।
ਨਾ ਨਾ ਬਾਈ, ਆਹ ਗੱਲ ਆਖ ਕੇ ਮੈਨੂੰ ਕਿਉਂ ਸ਼ਰਮਿੰਦਾ ਕਰਦਾ? ਤੂੰ ਵੀ ਤਾਂ ਬਾਈ ਖੇਤੀ ਕੀਤੀ ਆ, ਤੇਰਾ ਪੈਸਾ ਵੀ ਤਾਂ ਕੋਠੀ ਤੇ ਲੱਗਿਆ ਹੀ ਆਪਣੀ ਤੇ।
ਉਹ ਛੋਟੇ, ਤੂੰ ਸ਼ਰਮਿੰਦਾ ਕਾਹਤੋਂ ਹੁੰਨਾ? ਖੇਤੀ 'ਚੋਂ ਤਾਂ ਮਸਾਂ ਠੇਕੇ ਜੋਗੀ ਪੈਸੇ ਪੂਰੇ ਹੁੰਦੇ ਐ। ਬੇਸ਼ੱਕ ਤੂੰ ਮੇਰੇ ਤੋਂ ਛੋਟਾ ਹੈ, ਪਰ ਤੇਰੀ ਕਮਾਈ ਮੇਰੇ ਨਾਲੋਂ ਦੁੱਗਣੀ ਐ।
ਹੋ ਲੈ ਬਾਈ, ਤੂੰ ਐਂ ਕਾਹਤੋਂ ਸੋਚਦਾ? ਮੈਨੂੰ ਕਮਾਉਣ ਜੋਗਾ ਕੀਤਾ ਵੀ ਤਾਂ ਤੂੰ ਹੀ ਆ, ਆਪਣੇ 'ਚ ਕਿਹੜਾ ਕੋਈ ਫਰਕ ਆ ਬਾਈ? ਫੇਰ ਉਹੀ ਗੱਲਾਂ ਕਰੀ ਜਾਂਦਾ ਤੂੰ ਬਗਾਨੇ ਵਾਲੀਆਂ।
ਉਹ ਛੋਟੇ, ਫਰਕ ਤਾਂ ਕੋਈ ਨਹੀਂ। ਉਹ ਨਾਲੇ ਮੈਂ ਕਦੋਂ ਕਿਹਾ ਵੀ ਮੇਰੀ ਕਮਾਈ ਦਾ ਘਰ ਹੈ? ਜਦੋਂ ਕੋਈ ਪੁੱਛਦਾ ਮੈਂ ਕਹਿ ਦਿੰਦਾ ਵੀ ਛੋਟੇ ਨੇ ਪੈਸੇ ਭੇਜੇ ਸੀ।
ਉਹ ਆਹ ਕੀ ਗੱਲ ਕਰਦਾ ਬਾਈ ਯਾਰ ਤੂੰ? ਇਹ ਘਰ ਪਹਿਲਾਂ ਤੇਰਾ ਹੈ, ਬਾਅਦ 'ਚ ਮੇਰਾ ਹੈ। ਜੇ ਘਰ ਦਾ ਕੋਈ ਹੋਰ ਕੰਮ ਕਰਾਉਣ ਵਾਲਾ ਰਹਿੰਦਾ, ਮੈਨੂੰ ਉਹ ਦੱਸ, ਮੈਂ ਤੈਨੂੰ ਪੈਸੇ ਦੇ ਦੇਣਾ ਤੇ ਉਹ ਵੀ ਕਰਾ ਲਈ।
ਉਹ ਨਹੀਂ ਨਹੀਂ ਛੋਟੇ, ਤੂੰ ਤਾਂ ਪੈਸੇ ਪਹਿਲਾਂ ਹੀ ਬਥੇਰੇ ਭੇਜਤੇ। ਤੂੰ ਤਾਂ ਨੋਟ ਆਏਂ ਭੇਜੀ ਗਿਆ ਜਿਵੇਂ ਤੇਰੇ ਕੋਲ ਨੋਟ ਛਾਪਣ ਵਾਲੀ ਮਸ਼ੀਨ ਲੱਗੀ ਹੋਵੇ।
ਤੈਨੂੰ ਪਤਾ ਹੀ ਆ ਬਾਈ, ਬਥੇਰੀ ਹੱਡ ਤੋੜਵੀਂ ਮਿਹਨਤ ਕੀਤੀ ਐ ਵੀ ਚੈਨ ਦੀ ਨੀਂਦ ਸੌਂ ਸਕੀਏ। ਤੈਨੂੰ ਪਤਾ ਆਪਾਂ ਪਹਿਲਾਂ ਕਿੰਨੀ ਗਰੀਬੀ ਦੇਖੀ ਐ। ਆ ਬੇਬੇ ਬਾਪੂ ਦੇ ਕਰਮਾਂ 'ਚ ਹੀ ਨਹੀਂ ਸੀ ਆਹ ਸੁੱਖ ਲਿਖਿਆ।
ਸਹੀ ਗੱਲ ਆ ਬਾਈ, ਜਦੋਂ ਬੇਬੇ ਬਾਪੂ ਜਿਉਂਦੇ ਸੀ ਨਾ, ਉਦੋਂ ਆਪਣੇ ਤੇ ਬਹੁਤ ਗਰੀਬੀ ਸੀ। ਉਹਨਾਂ ਦੇ ਕਰਮਾਂ 'ਚ ਨਹੀਂ ਲਿਖਿਆ ਸੀ ਇਹ ਸੁੱਖ ਦੇਖਣਾ।
ਤੇ ਹੋਰ ਬਾਈ, ਹੁਣ ਦੇਖ ਲਾ, ਆਪਾਂ ਕਮਾਉਣ ਜੋਗੇ ਹੋ ਗਏ ਤਾਂ ਬੇਬੇ ਬਾਪੂ ਹੈ ਨਹੀਂ। ਬਾਈ ਦੁੱਖ ਤਾਂ ਬਥੇਰਾ ਲੱਗਦਾ, ਪਰ ਕੀ ਕਰੀਏ, ਰੱਬ ਦਾ ਭਾਣਾ ਮੰਨਣਾ ਪੈਂਦਾ, ਕਰ ਵੀ ਨਹੀਂ ਸਕਦੇ ਆਪਾਂ ਕੁਛ।
ਚੱਲ ਕੋਈ ਨਾ ਬਾਈ, ਤੂੰ ਮੇਰੇ ਹੁੰਦੇ ਟੈਨਸ਼ਨ ਨਾ ਲਿਆ ਕਰ, ਤੇਰਾ ਵੱਡਾ ਭਰਾ ਖੜਾ ਤੇਰੇ ਨਾਲ।
ਬਾਈ ਤੇਰੇ ਹੁੰਦੇ ਮੈਨੂੰ ਕਾਹਦਾ ਫਿਕਰ ਆ, ਮੈਨੂੰ ਕੋਈ ਟੈਨਸ਼ਨ ਹੀ ਨਹੀਂ ਤੇਰੇ ਹੁੰਦੇ। ਦੇਖ ਲਾ ਤੂੰ ਮੈਨੂੰ ਇੰਨੇ ਜੋਗਾ ਕਰਤਾ, ਵਧੀਆ ਘਰ ਖੜਾ ਕਰ ਲਿਆ, ਜ਼ਮੀਨ ਬਣਾ ਲਈ ਆਪਾਂ ਵਧੀਆ। ਚੱਲ ਜਿਹੜਾ ਕੁਛ ਕਰਮਾਂ 'ਚ ਲਿਖਿਆ ਹੁੰਦਾ ਬਾਈ ਉਹ ਹੋ ਕੇ ਹੀ ਰਹਿੰਦਾ। ਤੂੰ ਐਂ ਦੱਸ ਵੀ ਕੀ ਖਾਣਾ ਆਪਾਂ ਮੰਗਾਈਏ, ਕਦੋਂ ਦੇ ਆਏ ਬੈਠੇ ਆ।
ਆ ਤੂੰ ਦੱਸ ਕੀ ਖਾਣਾ ਲੈ ਕੇ ਤੈਨੂੰ ਮੈਂ ਆਇਆ, ਤੂੰ ਦੱਸ ਕੀ ਖਾਣਾ।
ਉਹ ਕੋਈ ਨਾ ਬਾਈ, ਆਪਣੇ 'ਚ ਕਿਹੜਾ ਕੁਛ ਵੰਡਿਆ, ਤੂੰ ਖਵਾਤਾ ਮੈਂ ਖਵਾਤਾ, ਇੱਕੋ ਹੀ ਗੱਲ ਐ। ਚਿਕਨ ਮੰਗਾ ਲਈਏ ਅੱਜ ਫਿਰ?
ਅੱਜ ਫਿਰ ਚਿਕਨ ਹੀ ਚੱਲਣ ਦੇ।
ਜੀ ਜਾ ਕਰੀ ਜਾਂਦਾ ਮੈਨੂੰ ਤਾਂ ਸੌਣ ਲੱਗੇ ਬਾਈ, ਤਿੰਨ ਮਹੀਨੇ ਹੋ ਗਏ ਮੈਂ ਤਾਂ ਖਾ ਕੇ ਨਹੀਂ ਦੇਖਿਆ, ਛੱਡੀ ਬੈਠਾ ਸੀ।
ਮੈਨੂੰ ਪਤਾ ਸ਼ਹਿਰੀ ਚਿਕਨ ਵਾਲਾ ਖਾਂਦੇ ਹੁੰਦੇ ਆ।
ਉਹ ਨਾ ਨਾ ਬਾਈ, ਤਿੰਨ ਮਹੀਨੇ ਹੋ ਗਏ ਮੈਂ ਤਾਂ ਛੱਡੀ ਬੈਠਾ ਸੀ, ਪੈਗ ਪੁੱਗ ਵੀ ਮੈਂ ਤਾਂ ਛੱਡ ਗਿਆ ਸੀ ਲਾਉਣਾ। ਅੱਜ ਲਾਵਾਂਗੇ ਫਿਰ ਆਪਾਂ ਪੈਗ।
ਅੱਜ ਲਾ ਲੈਂਦੇ ਆ ਫਿਰ।
ਫਿਰ ਇੱਥੇ ਨਹੀਂ ਲਾਉਂਦੇ ਪੈਗ ਤਾਂ ਫਿਰ ਘਰੇ ਬਹਿ ਕੇ ਹੀ ਲਾਵਾਂਗੇ।
ਚੱਲ ਫਿਰ ਮੈਂ ਦੇ ਕੇ ਆਵਾਂ ਆਰਡਰ ਚਿਕਨ ਦਾ।
ਦੇ ਆ ਫਿਰ ਉਹਨੂੰ ਕਿਹਾ, ਉਹਨੂੰ ਚਿੱਲੀ ਕਿਹਾ ਯਾਰ, ਚਿੱਲੀ ਕਿਹਾ, ਚਿੱਲੀ ਵਧੀਆ ਬਣਾਉਂਦੇ ਆ।
ਕਿਹੜਾ ਮੰਗਾਉਣਾ ਫਿਰ? ਚਿੱਲੀ ਕਿਹਾ ਮੈਂ? ਚੱਲ ਠੀਕ ਹੈ ਫਿਰ ਲੈ ਕੇ ਆਉਣਾ ਮੈਂ, ਠੀਕ ਹੈ?
ਹਾਂ ਲਿਆ ਫਿਰ ਫਟਾਫਟ।
ਤੂੰ ਬੈਠ ਇੱਥੇ।
ਲੈ ਕਹਿੰਦੀ ਅਸੀਂ ਤਾਂ ਪੱਕੀ ਆ ਗਏ ਇੱਥੇ। ਵੀ ਐਂ ਥੋੜੀ ਹੁੰਦਾ, ਜਦੋਂ ਸ਼ੁਰੂ ਤੋਂ ਤੁਸੀਂ ਸ਼ਹਿਰ 'ਚ ਰਹਿੰਦੇ ਹੋ ਤਾਂ ਸ਼ਹਿਰ 'ਚ ਹੀ ਰਹੋ, ਇੱਥੇ ਕੀ ਕਰਨ ਆਏ ਹੋ? ਸਾਨੂੰ ਰੋਡੇ ਲੱਗ ਗਏ। ਇਹਨਾਂ ਨੂੰ ਕਿੰਨੀ ਵਾਰ ਕਿਹਾ, ਇਹ ਵੀ ਅਨਮੋਲ ਦੀ ਸੁਣਦੇ ਆ, ਜਿਵੇਂ ਉਹ ਕਹਿੰਦਾ ਨਾ ਉਵੇਂ ਉਵੇਂ ਕਰੀ ਜਾਂਦੇ ਨੇ। ਕੋਈ ਨਾ ਆ ਜਾਂਦੇ ਇਹਨਾਂ ਨੂੰ, ਮੈਂ ਕਰਦੀ ਇਹਨਾਂ ਨਾਲ ਗੱਲ। ਆ ਗਏ।
ਕੀ ਹੋਇਆ ਐ ਮੂੰਹ ਕੀਤਾ? ਉਹ ਮੈਂ ਤੈਨੂੰ ਪੁੱਛਦਾ ਮੇਰੀ ਸਰਕਾਰ, ਕੀ ਹੋਇਆ?
ਹਜੇ ਕੁਝ ਹੋਏ ਨਹੀਂ ਨਾ, ਤੁਹਾਡੇ ਭਰਾ ਦੇ ਆਉਣ ਦੀ ਖੁਸ਼ੀ 'ਚ ਬੜਾ ਚਾਅ ਚੜਿਆ ਹੋਇਆ ਸੋਨੂੰ।
ਉਹ ਚਾਅ ਚੜੇ ਕਿਵੇਂ ਨਾ, ਕਿੰਨੇ ਚਿਰ ਬਾਅਦ ਆਇਆ ਵਿਚਾਰਾ, ਨਾਲੇ ਮੇਰਾ ਭਰਾ ਗਾ ਉਹ, ਬਗਾਨਾ ਥੋੜੀ ਐ, ਚਾਅ ਕਿਉਂ ਨਾ ਚੜੇ?
ਨਾ ਕਦੇ ਜਵਾਕੜੀ ਬਾਰੇ ਸੋਚਿਆ ਜਿਹੜੀ ਚਾਰ ਸਾਲਾਂ ਤੋਂ ਨਾਨਕੇ ਰਹਿੰਦੀ ਹੈਗੀ? ਕਦੇ ਸੋਚਿਆ ਦੀ ਪੜ੍ਹਾਈ ਦੀ ਫਿਕਰ ਕਰੀ ਹੈ?
ਓਹੋ, ਉਹ ਪੜ੍ਹ ਤਾਂ ਰਹੀ ਆ ਉੱਥੇ, ਨਾਲੇ ਉਹ ਨਾਨਕੇ ਰਹਿੰਦੀ ਐ, ਉਹ ਕਿਹੜਾ ਕਿਤੇ ਹੋਰ ਰਹਿੰਦੀ ਐ? ਐਵੇਂ ਫਿਕਰ ਕਰੀ ਜਾਂਦੀ ਐ ਤੂੰ।
ਤੁਸੀਂ ਤਾਂ ਨਾ ਬਾਹਲੇ ਸਿੱਧੇ ਹੋ, ਕੀ ਬਣੂ ਸੋਡਾ? ਸੋਨੂੰ ਜਵਾਕੜੀ ਦਾ ਭੋਰਾ ਫਿਕਰ ਨਹੀਂ। ਮੈਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ। ਸੋਨੂੰ ਪਤਾ ਹੈ, ਮੈਂ ਆਪਦੇ ਜਿਗਰ ਦੇ ਟੋਟੇ ਨੂੰ ਕਿਵੇਂ ਵੱਖ ਕਰ ਰੱਖਿਆ ਹੈ? ਕਦੇ ਸੋਚਿਆ ਤੁਸੀਂ? ਤੁਸੀਂ ਤਾਂ ਆਪਦੀਆਂ ਗੱਲਾਂ ਮਾਰੀ ਜਾਂਦੇ ਰਹਿੰਦੇ ਹੋ ਬਸ।
ਨਾ ਤੂੰ ਕੀ ਆਖੀ ਜਾਂਦੀ ਐ? ਨਾਲੇ ਤੂੰ ਆਪ ਛੱਡ ਕੇ ਆਈ ਸੀ ਉੱਥੇ, ਤੈਨੂੰ ਆਖਿਆ ਤਾਂ ਹੈਗਾ ਸੀ ਵੀ ਇੱਥੇ ਪੜ੍ਹਨ ਲਾ ਦਿੰਦੇ ਆ, ਉਦੋਂ ਤੂੰ ਨਹੀਂ ਮੰਨੀ ਮੇਰੀ।
ਆਹੋ, ਆ ਸੜੇ ਜੇ ਪ੍ਰਾਇਮਰੀ ਸਕੂਲ ਚ ਲਾ ਦਿੰਦੀ ਹਨਾ ਮੈਂ, ਐ ਜਵਾਕੜੀ ਦੀ ਪੜ੍ਹਾਈ ਥੋੜੀ ਖਰਾਬ ਕਰਨੀ ਸੀ ਮੈਂ। ਆਪਦੇ ਭਰਾ ਦੇ ਵਿਆਹ ਤੇ ਤਾਂ ਇੰਨਾ ਖਰਚਾ ਕਰਤਾ ਤੇ ਮੇਰੀ ਧੀ ਵਾਲੀ ਤੁਸੀਂ ਐਂ ਕਰਦੇ ਹੋ।
ਲੈ ਦੱਸ, ਹੋਰ ਜਵਾਕ ਪੜ੍ਹਦੇ ਨਹੀਂ ਇੱਥੇ? ਹੁਣ ਤਾਂ ਪ੍ਰਾਇਮਰੀ ਸਕੂਲਾਂ 'ਚ ਬਹੁਤ ਸਹੂਲਤ ਹੈ, ਹੁਣ ਤਾਂ ਤਰੱਕੀ ਦੇ ਰਾਹ ਤੇ ਚੱਲ ਪਏ ਇਹ ਸਕੂਲ।
ਹੂੰ, ਸਹੂਲਤ ਨਾ ਕਿਹੜੀ ਸਹੂਲਤ ਦੀ ਗੱਲ ਕਰਦੇ ਹੋ, ਕਿਹੜੀ ਤਰੱਕੀ ਦੀ ਗੱਲ ਕਰਦੇ ਹੋ? ਜਦੋਂ ਤੁਹਾਡੇ ਤੋਂ ਕੋਈ ਸਹੂਲਤਾਂ ਖੋਈਆਂ ਨਾ, ਤੁਹਾਨੂੰ ਫੇਰ ਪਤਾ ਲੱਗੂ।
ਕਿਹੜੀਆਂ ਸਹੂਲਤਾਂ, ਕਾਹਦੀ ਗੱਲ ਕਰਦੀ ਆ ਤੂੰ? ਮੇਰੇ ਤਾਂ ਕੁਛ ਪੱਲੇ ਨਹੀਂ ਪੈਂਦਾ।
ਬਸ ਤੁਹਾਡਾ ਤਾਂ ਨਾ ਸਰੇ ਹੀ ਪਿਆ। ਤੁਸੀਂ ਤਾਂ ਨਾ ਸੱਚੀ ਬਹੁਤ ਹੀ ਭੋਲੇ ਹੋ। ਜੇ ਤੁਹਾਡਾ ਭਰਾ ਨਾ ਕਿਤੇ ਪੱਕੇ ਤੌਰ ਤੇ ਇੱਥੇ ਰਹਿਣ ਲੱਗ ਗਿਆ ਨਾ, ਕੁਛ ਨਹੀਂ ਹੱਥ ਚ ਆਉਣ ਵਾਲਾ, ਫਿਰ ਵੇਲੇ ਨੂੰ ਪਛਤਾਓਗੇ।
ਨਾ ਕੀ ਮਤਲਬ ਤੇਰਾ? ਸਮਝਿਆ ਨਹੀਂ ਮੈਂ।
ਮਤਲਬ ਸਾਫ਼ ਆ ਜੀ, ਸੋਨੂੰ ਵੀ ਪਤਾ ਜਿਹੜਾ ਘਰ ਹੈ ਨਾ, ਇਹ ਉਹਦੀ ਕਮਾਈ ਦਾ ਬਣਿਆ ਹੋਇਆ ਹੈ। ਜੇ ਅਗਲੇ ਨੇ ਕਹਿਤਾ ਮੈਂ ਤਾਂ ਇਸੇ ਘਰ 'ਚ ਹੀ ਰਹਿਣਾ, ਫਿਰ ਕੀ ਕਰਾਂਗੇ ਆਪਾਂ?
ਉਹ ਭਲੀਏ ਲੋਕੇ, ਜਿਹੜਾ ਬੰਦਾ ਦਸ ਸਾਲ ਸ਼ਹਿਰ 'ਚ ਰਹਿ ਗਿਆ ਹੋਵੇ ਨਾ, ਤੂੰ ਆਪ ਹੀ ਸੋਚ ਉਹਦਾ ਪਿੰਡ 'ਚ ਜੀ ਕਿਵੇਂ ਲੱਗੂ।
ਕੀ ਪਤਾ ਅਗਲਾ ਪੱਕਾ ਹੀ ਇੱਥੇ ਰਹਿਣ ਆਇਆ ਹੋਵੇ। ਨਾਲੇ ਨਾ ਮੈਂ ਕੱਲ ਪ੍ਰਵੀਨ ਨਾਲ ਗੱਲ ਕੀਤੀ ਸੀ, ਉਹ ਕਹਿੰਦੀ ਹੁਣ ਨਹੀਂ ਅਸੀਂ ਕਿਤੇ ਜਾਂਦੇ, ਅਸੀਂ ਇੱਥੇ ਹੀ ਰਵਾਂਗੇ।
ਅੱਛਾ ਚੱਲ ਕੋਈ ਨਾ, ਤੂੰ ਬਾਹਲੀ ਫਿਕਰ ਨਾ ਕਰਿਆ ਕਰ। ਨਾਲੇ ਮੈਂ ਕਹਿਣਾ ਤੇ ਤੁਹਾਡਾ ਹੈ, ਤੂੰ ਆਰਾਮ ਕਰ ਲੈ ਹੁਣ ਬਿੰਦ ਝੱਟ।
ਫਿਕਰ ਕਿਉਂ ਨਾ ਕਰਾਂ ਜੀ, ਮੇਰੀ ਧੀ ਹੈ, ਸਾਰਾ ਦਿਨ ਨਾ ਮੈਨੂੰ ਉਹਦੀ ਫਿਕਰ ਵੱਡ ਵੱਡ ਖਾਈ ਜਾਂਦੀ ਰਹਿੰਦੀ ਆ, ਪਤਾ ਨਹੀਂ ਉਹਦੀ ਪੜ੍ਹਾਈ ਦਾ ਕੀ ਬਣੂਗਾ।
ਉਹ ਯਾਰ ਕਿਉਂ ਫਿਕਰ ਕਰਦੀ ਐ, ਉੱਥੇ ਪੜ੍ਹੀ ਤਾਂ ਜਾਂਦੀ ਐ ਚੰਗੀ ਤਰੀਕੇ ਨਾਲ।
ਪੜ੍ਹੀ ਤਾਂ ਜਾਂਦੀ ਆ, ਉਹ ਤਾਂ ਮੈਂ ਮੰਨਿਆ, ਪਰ ਮੈਂ ਇਹ ਸੋਚਦੀ ਆ ਅੱਗੇ ਉਹਦਾ ਵਿਆਹ ਵੀ ਤਾਂ ਕਰਨਾ, ਵਿਆਹ ਬਾਰੇ ਵੀ ਸੋਚਣਾ, ਪਤਾ ਕਬੀਲਦਾਰੀ ਸੈੱਟ ਹੋਊਗੀ ਤਾਂ ਹੀ ਕੁਝ ਬਣੂਗਾ ਉਹਦਾ।
ਉਹ ਕੋਈ ਨਾ, ਤੂੰ ਬਾਹਲਾ ਨਾ ਦਿਮਾਗ ਤੇ ਬੋਝ ਨਾ ਪਾ, ਸਾਰਾ ਕੁਝ ਹੋ ਜਾਊਗਾ। ਤੂੰ ਐਂ ਕਰ, ਹੁਣ ਕੋਈ ਕੰਮ ਧੰਦਾ ਦੇਖ ਲੈ ਤੇ ਮੈਂ ਵੀ ਆਰਾਮ ਕਰ ਲਾਂ।
ਮੈਨੂੰ ਤਾਂ ਨਹੀਂ ਲੱਗਦਾ ਕੁਝ ਠੀਕ ਹੋ ਜਾਊਗਾ। ਚੱਲ ਤੁਸੀਂ ਆਰਾਮ ਕਰੋ, ਮੈਂ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ।
ਚੱਲ ਠੀਕ ਹੈ। ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ, ਸਾਰਾ ਦਿਨ ਪਤਾ ਨਹੀਂ ਕਿਉਂ ਦਿਮਾਗ ਤੇ ਬੋਝ ਪਾਈ ਜਾਂਦੀ ਰਹਿੰਦੀ ਹੈ। ਵੀ ਵਧੀਆ ਪੜ੍ਹੀ ਤਾਂ ਜਾਂਦੀ ਹੈ ਹੁਣ ਨਾਨਕੇ। ਚੱਲ ਛੱਡ ਯਾਰ।
ਚਲ ਕੰਮ ਤਾਂ ਸਾਰਾ ਹੋ ਗਿਆ, ਚੱਲ ਚਾਦਰ ਜੀ ਵਿਛਾਤੀ ਹੁਣ।
ਕਰ ਲੈ ਦੀਦੀ ਕੰਮ?
ਹਾਂ ਪ੍ਰਵੀਨ, ਆ ਜਾ ਬੈਠ ਜਾ।
ਬੈਠੋ ਤੁਸੀਂ,
ਆ ਜਾ ਬੈਠ ਜਾ ਤੂੰ ਵੀ।
ਮੈਂ ਤੁਹਾਡੇ ਲਈ ਵੀ ਗੱਲ ਕਰਨਾ ਸੀ। ਚਲੋ ਮੈਂ ਉੱਪਰ ਬੈਠਦੀ ਹਾਂ ਬੈੱਡ ਤੇ।
ਹਾਂ ਹਾਂ, ਆ ਜਾ ਆ ਜਾ।
ਦੇਖਿਓ, ਮੈਂ ਤਾਂ ਆਪਣੇ ਕੰਮ ਵਾਲੀ ਦੀ ਗੱਲ ਕਰਦੀ ਆ ਵੀ ਕਿੰਨੀ ਜ਼ਿਆਦਾ ਚੰਗੀ ਆ।
ਹੂੰ।
ਮੈਂ ਕੱਪੜੇ ਧੋਣ ਲੱਗੀ, ਮੇਰੇ ਹੱਥਾਂ 'ਚ ਖੋਲੇ ਕੱਪੜੇ, ਕਹਿੰਦੇ ਤੁਸੀਂ ਕਿਉਂ ਧੋਂਦੇ ਹੋ, ਮੈਂ ਆਪੇ ਧੋਊਂਗੀ। ਲੈ ਦੱਸ,
ਓਹੋ ਪ੍ਰਵੀਨ, ਇਹ ਚੰਗੀਆਂ ਨਹੀਂ ਹੁੰਦੀਆਂ, ਇਹ ਬਾਹਰੋਂ ਤਾਂ ਕੁਝ ਹੋਰ ਹੁੰਦੀਆਂ ਨੇ ਤੇ ਅੰਦਰੋਂ ਕੁਝ ਹੋਰ ਹੁੰਦੀਆਂ ਨੇ।
ਕੀ ਮਤਲਬ ਤੁਹਾਡਾ? ਮੈਨੂੰ ਤਾਂ ਬੜੀ ਚੰਗੀ ਲੱਗੀ।
ਨਹੀਂ ਪ੍ਰਵੀਨ, ਚੰਗੀਆਂ ਨਹੀਂ ਹੈਗੀਆਂ। ਕਹਿ ਕਹਾ ਕੇ ਤਾਂ ਇਹਨਾਂ ਨੂੰ ਕੰਮਾਂ ਤੇ ਲਾਉਣਾ ਪੈਂਦਾ, ਆਪ ਨੂੰ ਤਾਂ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕੀ ਕੰਮ ਕਰਨਾ ਹੈਗਾ।
ਤੁਹਾਨੂੰ ਉਂਝ ਹੀ ਲੱਗਦਾ ਹੋਣਾ ਦੀਦੀ, ਮੈਂ ਤਾਂ ਜਦੋਂ ਦਾ ਦੇਖਿਆ ਇਹ ਉਦੋਂ ਦੀ ਕੰਮ ਤੇ ਲੱਗੀ ਪਈ ਆ, ਇੱਕ ਵਾਰੀ ਵੀ ਨਹੀਂ ਕਿਹਾ ਮੈਂ ਤਾਂ, ਆਪਦੇ ਆਪ ਹੀ ਕਰੀ ਜਾਂਦੀ ਆ ਕੰਮ।
ਤੈਨੂੰ ਲੱਗਦਾ ਪ੍ਰਵੀਨ, ਬਾਹਲਾ ਇਹਨਾਂ ਦੀਆਂ ਗੱਲਾਂ ਚ ਆ ਜੀ, ਤੈਨੂੰ ਪਤਾ ਨਹੀਂ ਇਹਨਾਂ ਦੇ ਸੁਭਾਅ ਦਾ ਕਿਹੋ ਜਿਹੀਆਂ ਹੁੰਦੀਆਂ ਨੇ ਇਹ।
ਦੀਦੀ, ਮੈਂ ਤਾਂ ਜਦੋਂ ਉੱਥੇ ਰਹਿੰਦੀ ਸੀ ਨਾ, ਉੱਥੇ ਵੀ ਜਦੋਂ ਕੰਮ ਕਰਾਉਂਦੀ ਸੀ ਇਹਨਾਂ ਨੂੰ ਪੈਸੇ ਧੇਲਾ ਦੇ ਹੀ ਦਿੰਦੀ ਸੀਗੀ, ਕਦੀ ਤੰਗ ਪਰੇਸ਼ਾਨ ਨਹੀਂ ਕਰਿਆ।
ਓਹੋ ਪ੍ਰਵੀਨ, ਉਹ ਸ਼ਹਿਰਾਂ ਦੀ ਗੱਲ ਕੁਝ ਹੋਰ ਹੁੰਦੀ ਹੈ, ਇਹ ਪਿੰਡਾਂ ਵਾਲੀਆਂ ਨੇ, ਇਹਨਾਂ ਨੂੰ ਤਾਂ ਜਿੰਨਾ ਖਵਾਈ ਜਾਵੇ ਨਾ ਉਨਾ ਹੀ ਥੋੜਾ, ਫੇਰ ਵੀ ਬਸ ਮੂੰਹ ਟੜਦੀਆਂ ਰਹਿਣਗੀਆਂ ਵੀ ਸਾਨੂੰ ਹੋਰ ਦੇ।
ਫਿਰ ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀਗਾ ਕਿ ਆਪਾਂ ਦੋਨੇ ਜਣੀਆਂ ਹੈਗੀਆਂ, ਰਲ ਕੇ ਕਰ ਲਿਆ ਕਰਾਂਗੇ, ਤੁਸੀਂ ਨਹੀਂ ਮੰਨੇ ਹੈਗੇ। ਚਲੋ ਕੋਈ ਨਹੀਂ, ਜੇ ਅੱਜ ਆ ਗਈ ਤਾਂ ਫਿਰ ਤੁਸੀਂ ਜਵਾਬ ਦੇ ਦਿਓ, ਫਿਰ ਆਪਾਂ ਆਪ ਹੀ ਕਰ ਲਵਾਂਗੇ।
ਨਾਲੇ ਪ੍ਰਵੀਨ, ਮੈਂ ਤਾਂ ਆਪਦੇ ਪੇਕੇ ਘਰੇ ਨਹੀਂ ਕਦੇ ਕੰਮ ਕੀਤਾ, ਭਲਾ ਇੱਥੇ ਕਿਵੇਂ ਕਰੂੰਗੀ? ਹੁਣ ਤਾਂ ਨਾ ਬਸ ਜਿਵੇਂ ਮੈਨੂੰ ਆਦਤ ਜੀ ਪੈ ਗਈ, ਤਾਂ ਹੀ ਮੈਂ ਤਾਂ ਕੰਮ ਵਾਲੀ ਰੱਖੀ ਹੋਈ ਐ।
ਪਰ ਦੀਦੀ, ਜੇ ਐਂ ਕੰਮ ਛੱਡ ਕੇ ਬੈਠੇ ਰਹੋਗੇ ਨਾ ਤਾਂ ਤੁਹਾਡੇ ਸਰੀਰ ਨੂੰ ਸੌ ਰੋਗ ਲੱਗ ਜਾਣਗੇ, ਫਿਰ ਦੱਸੋ ਕੀ ਕਰੋਗੇ? ਬੰਦਾ ਤਾਂ ਕੰਮ ਕਾਰ ਕਰਦੇ ਹੀ ਵਧੀਆ ਲੱਗਦਾਗਾ, ਨਾਲੇ ਜੇ ਆਪਾਂ ਆਪਦੇ ਹੱਥੀਂ ਕਰੀਏ ਤਾਂ ਹੋਰ ਵੀ ਵਧੀਆ ਗੱਲ ਹੈ।
ਹਾਂ ਪ੍ਰਵੀਨ, ਉਹ ਤਾਂ ਹੈ, ਪਰ ਸਾਡੇ ਪਿੰਡ ਤਾਂ ਨਾ ਮੇਰੀਆਂ ਭਰਜਾਈਆਂ ਵੀ ਨਹੀਂ ਕੰਮ ਕਰਦੀਆਂ, ਤੇ ਭਲਾ ਮੈਂ ਕੰਮ ਕਰਕੇ ਕੀ ਲੈਣਾ? ਨਾਲੇ ਮੇਰਾ ਭਰਾ ਤਾਂ ਨਾ ਮੈਨੂੰ ਬੋਲਣ ਲੱਗ ਜਾਂਦਾ ਵੀ ਇੱਥੇ ਤੇ ਤੈਨੂੰ ਅਸੀਂ ਲਾਡਲੀ ਰੱਖਿਆ, ਕਿਸੇ ਕੰਮ ਧੰਦੇ ਨਹੀਂ ਲਾਇਆ, ਆ ਸਹੁਰੇ ਜਾ ਕੇ ਉਹੀ ਨਾ ਨੌਕਰਾਨੀ ਬਣ ਕੇ ਬਹਿ ਜੀ।
ਚਲੋ ਕੋਈ ਗੱਲ ਨਹੀਂ ਦੀਦੀ, ਮੈਨੂੰ ਤਾਂ ਜੋ ਚੰਗਾ ਲੱਗਿਆ ਮੈਂ ਤੁਹਾਨੂੰ ਕਹਿ ਤਾ।
ਵੈਸੇ ਇੱਕ ਗੱਲ ਦੱਸ ਪ੍ਰਵੀਨ, ਸਾਨੂੰ ਕਾਹਲੀ ਤਾਂ ਨਹੀਂ ਹੈਗੀ ਸ਼ਹਿਰ ਜਾਣ ਦੀ?
ਨਹੀਂ, ਕੀ ਗੱਲ, ਤੁਹਾਨੂੰ ਦੱਸਿਆ ਨਹੀਂਗਾ? ਅਸੀਂ ਤਾਂ ਹੁਣ ਪੱਕੀ ਇੱਥੇ ਰਵਾਂਗੇ, ਮੈਂ ਤੇ ਅਨਮੋਲ।
ਪੱਕੇ ਰਹੋਗੇ?
ਹਾਂ,
ਤੇ ਫਿਰ ਅਨਮੋਲ ਦੀ ਜੌਬ ਦਾ ਕਿਵੇਂ ਕਰੋਗੇ?
ਸਾਰਾ ਕੁਝ ਅਸੀਂ ਸੈਟਿੰਗ ਕਰਕੇ ਆਏ ਹਾਂ। ਵੈਸੇ ਵੀ ਅਗਲੇ ਹਫਤੇ ਤੱਕ ਸਾਡਾ ਸਾਰਾ ਸਮਾਨ ਵੀ ਇੱਥੇ ਆ ਜਾਣਾਗਾ। ਪ੍ਰਾਈਵੇਟ ਜੌਬ ਆ, ਉਹ ਤਾਂ ਅਸੀਂ ਉਰੇ ਲਾਗੇ ਲਾਗੇ ਦੇਖ ਲਾਂਗੇ ਕਿਤੇ ਵੀ, ਨਹੀਂ ਉੱਥੋਂ ਸ਼ਿਫਟਿੰਗ ਕਰਾ ਲੈਣਗੇ ਇਹ।
ਉਹ ਤਾਂ ਗੱਲ ਠੀਕ ਹੈ। ਮੈਂ ਕਿਹਾ ਚੱਲ ਸ਼ਹਿਰ ਦਾ ਮਾਹੌਲ ਵਧੀਆ ਹੁੰਦਾ ਹੈ, ਸ਼ਹਿਰ 'ਚ ਰਹਿੰਦੇ ਸੀ, ਨਾਲੇ ਸਾਰੇ ਤਰ੍ਹਾਂ ਦੀਆਂ ਫੈਸਿਲਿਟੀਆਂ ਹੁੰਦੀਆਂ ਨੇ। ਆ ਪਿੰਡ 'ਚ ਕੀ ਆ, ਪਿੰਡ 'ਚ ਤਾਂ ਨਾ ਬਸ ਤੈਨੂੰ ਪਤਾ ਔਖਾ ਹੀ ਹੋ ਜਾਂਦਾ ਹਰ ਕੰਮ ਦਾ।
ਦੀਦੀ, ਤੁਸੀਂ ਤਾਂ ਉਹੀ ਗੱਲਾਂ ਲੈ ਕੇ ਬੈਠ ਜਾਂਦੇ ਹੋ ਹਰ ਵਾਰ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਜ਼ਰੂਰੀ ਨਹੀਂ ਹੁੰਦਾ ਕਿ ਜਿਹੜੀ ਚੀਜ਼ ਆਪਾਂ ਨੂੰ ਅੱਖੀਂ ਦੇਖੀ ਜਾਵੇ ਉਹ ਹਕੀਕਤ 'ਚ ਹੋਵੇ। ਅਸੀਂ ਰਹਿੰਦੇ ਸੀ ਨਾ ਸ਼ਹਿਰ 'ਚ, ਹੁਣ ਜਾ ਕੇ ਅਕਲ ਟਿਕਾਣੇ ਆਈ ਹੈ ਮੇਰੀ ਵੀ। ਉੱਥੇ ਨਾ ਕੋਈ ਪੁੱਛਦਾ ਤੱਕ ਵੀ ਨਹੀਂ।
ਚਲੋ ਜਿਵੇਂ ਤੁਹਾਨੂੰ ਠੀਕ ਲੱਗੇ, ਮੈਂ ਤੇ ਤੇਰਾ ਵੀਰਾ ਤਾਂ ਖੁਸ਼ ਹਾਂ, ਤੁਸੀਂ ਇੱਥੇ ਪੱਕੇ ਤੌਰ ਤੇ ਰਹੋਗੇ।
ਸੱਚੀ ਖੁਸ਼ ਹੋ ਕਿ ਵੈਸੇ ਹੀ ਕਹਿ ਰਹੇ ਹੋ?
ਨਾ ਨਾ ਪ੍ਰਵੀਨ, ਵੈਸੇ ਭਲਾ ਕਿਉਂ ਕਹੂੰਗੀ, ਤੂੰ ਮੇਰੀਆਂ ਛੋਟੀਆਂ ਭੈਣਾਂ ਵਰਗੀ ਹੈ ਨਾ, ਮੈਂ ਬਹੁਤ ਖੁਸ਼ ਹਾਂ।
ਠੀਕ ਹੈ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਵਾਂ ਫਿਰ?
ਕੋਈ ਨਾ, ਤੂੰ ਆ ਜਾ, ਮੈਂ ਉਹਨੂੰ ਕੰਮ ਵਾਲੇ ਨੂੰ ਦੇ ਦੀ ਚਾਹ, ਆਪਾਂ ਬਣਾ ਲੈਂਦੇ ਆ। ਜਾ ਲੈ ਆ ਜਾ ਪ੍ਰਵੀਨ।
ਠੀਕ ਹੈ।
ਕਦੋਂ ਦਾ ਫੋਨ ਕੀਤਾ, ਹਜੇ ਤੱਕ ਨਹੀਂ ਆਈ। ਨਾਲੇ ਹੁਣ ਤਾਂ ਪ੍ਰਵੀਨ ਵੀ ਗੁਆਂਢੀਆਂ ਦੇ ਗਈ ਹੋਈ ਆ।
ਕੀ ਹੋ ਗਿਆ ਯਾਰ? ਮੈਂ ਨਾ ਹਜੇ ਜਾ ਕੇ ਹੀ ਖੜਿਆ ਸੀ, ਮਗਰੀ ਫੋਨ ਘੁਮਾਤਾ।
ਕੀ ਹੋਣਾ ਸੀ, ਸੋਨੂੰ ਨਹੀਂ ਪਤਾ ਵੀ ਘਰ 'ਚ ਕੀ ਹੋ ਰਿਹਾ ਹੈਗਾ?
ਉਹ ਚੰਗੀ ਭਲੀ ਤਾਂ ਬੈਠੀ ਆ, ਹੋਣਾ ਕੀ ਹੈ ਤੈਨੂੰ?
ਸਵਾਹ ਚੰਗੀ ਆ, ਆ ਜਿਹਦਾ ਡਰ ਸੀ ਨਾ ਉਹੀ ਹੋਇਆ।
ਉਹ ਬਾਜ਼ਾਰ ਤੈਂ ਜੇ ਪਾਈ ਜਾਏਗੀ ਕਿ ਦੱਸੇਗੀ ਕੀ ਗੱਲ ਹੋਈ ਐ?
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਪ੍ਰਵੀਨ ਕਹਿੰਦੀ ਆ ਵੀ ਮੈਂ ਇੱਥੇ ਹੀ ਰਹਿਣਾ। ਮੇਰੀ ਗੱਲ ਸੁਣੋ, ਜੇ ਉਹ ਇੱਥੇ ਰਹਿ ਗਏ ਨਾ ਪੱਕੇ ਤੌਰ ਤੇ, ਫਿਰ ਆਪਣਾ ਕੀ ਬਣੂਗਾ? ਆਪਾਂ ਕਿੱਥੇ ਜਾਵਾਂਗੇ? ਆਖਰ ਨੂੰ ਘਰ ਤਾਂ ਉਹਨਾਂ ਦੀ ਹੈ ਨਾ, ਜਦੋਂ ਉਹਨਾਂ ਦੀ ਕਮਾਈ ਨਾਲ ਬਣਿਆਗਾ।
ਨਾ ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਐ? ਨਾਲੇ ਤੈਨੂੰ ਇਸ ਘਰ ਚੋਂ ਕੌਣ ਕੱਢਣ ਲੱਗਿਆ? ਹੋਰ ਹੀ ਗੱਲਾਂ ਲੈ ਕੇ ਬਹਿ ਜਾਂਦੀ ਐ।
ਘਰੋਂ ਤਾਂ ਆਪਾਂ ਨਿਕਲ ਚੁੱਕੇ ਹਾਂ, ਬਸ ਸੋਨੂੰ ਨਹੀਂ ਕੁਝ ਸਮਝ ਆਉਂਦਾ। ਆ ਘਰ ਦੀ ਮਾਲਕਨ ਨੇ ਆ ਕੇ ਸਾਰਾ ਕੁਝ ਤਾਂ ਸਾਂਭ ਲਿਆ, ਆਪਣੇ ਹੱਥ ਵੱਸ ਹੁਣ ਕੁਝ ਨਹੀਂ ਹੈਗਾ।
ਓਹੋ, ਜੇ ਉਹ ਇੱਥੇ ਰਹਿਣ ਲਈ ਆ ਗਿਆ ਦੋ ਦਿਨ ਤਾਂ ਫਿਰ ਕੀ ਹੋ ਗਿਆ? ਹੁਣ ਮੈਂ ਦੱਸ ਕੀ ਕਰਾਂ?
ਇਹੀ ਗੱਲ ਤਾਂ ਮੈਂ ਸੋਨੂੰ ਕਿੰਨੇ ਟਾਈਮ ਦੀ ਕਹਿ ਰਹੀ ਹਾਂ ਵੀ ਕੁਝ ਕਰੋ, ਤੁਸੀਂ ਕੁਝ ਨਹੀਂ ਸੋਚਦੇ। ਕੱਲ ਨੂੰ ਕੁੜੀ ਨੇ ਵੀ ਜਵਾਨ ਹੋ ਜਾਣਾ ਹੈ, ਉਹਦਾ ਵਿਆਹ ਕਰਨਾ ਹੈ। ਆਖਰ ਨੂੰ ਬਰਾਤ ਕਿਸ ਘਰੇ ਢੁਕੂਗੀ? ਇਸ ਘਰੇ ਜੋ ਆਪਣਾ ਹੈ ਵੀ ਨਹੀਂ।
ਉਹ ਕੋਈ ਗੱਲ ਨਹੀਂ, ਕਰੂੰ ਉਹਦੇ ਨਾਲ ਮੈਂ ਗੱਲ, ਫੇਰ ਵੀ ਮੇਰਾ ਭਰਾ ਗਾ। ਨਾਲੇ ਤੇਰੇ ਰਹਿਣ ਲਈ ਮੈਂ ਹੋਰ ਮਕਾਨ ਬਣਾ ਦੂੰ।
ਕਿੱਡਾ ਕੁ ਮਹਿਲ ਬਣਾ ਕੇ ਦੇ ਦੋਗੇ? ਨਾਲੇ ਫਿਰ ਇਹਨਾਂ ਨੂੰ ਇੱਥੇ ਆਉਣ ਦੀ ਕੀ ਲੋੜ ਸੀ? ਚੰਗੇ ਭਲੇ ਤਾਂ ਉੱਥੇ ਰਹਿੰਦੇ ਸੀ। ਬਸ ਮੈਨੂੰ ਤਾਂ ਨਾ ਆਪਣੀ ਪਿੰਕੀ ਦੀ ਫਿਕਰ ਲੱਗੀ ਪਈ ਆ। ਦੱਸ ਆਪਾਂ ਉਹਦਾ ਵਿਆਹ ਕਿਵੇਂ ਕਰਾਂਗੇ?
ਬਾਕੀ ਗੱਲਾਂ ਛੱਡ, ਤੂੰ ਮੈਨੂੰ ਦੋ ਲਫ਼ਜ਼ਾਂ 'ਚ ਦੱਸ ਵੀ ਤੂੰ ਚਾਹੁੰਦੀ ਕੀ ਐ?
ਮੈਂ ਕੀ ਚਾਹੁੰਦੀ ਆ, ਸੋਨੂੰ ਨਹੀਂ ਹੁਣ ਪਤਾ? ਮੈਂ ਤਾਂ ਇਹੀ ਚਾਹੁੰਦੀ ਆ ਵੀ ਆਪਦੇ ਭਰਾ ਨੂੰ ਕਹਿ ਦੋ ਇੱਥੋਂ ਚਲਾ ਜਾਵੇ।
ਲੈ ਭਲਾ ਮੈਂ ਕਿਵੇਂ ਕਰ ਸਕਦਾ?
ਕਿਉਂ ਨਹੀਂ ਕਰ ਸਕਦੇ? ਵੈਸੇ ਕਹਿਣ ਕਹਾਉਣ ਨਾਲ ਤਾਂ ਕੁਝ ਨਹੀਂ ਹੁੰਦਾ। ਤੁਸੀਂ ਨਾ ਇਹਨਾਂ ਨੂੰ ਐਨੇ ਕੁ ਮਜਬੂਰ ਕਰ ਦਿਓ ਕਿ ਤੰਗ ਪਰੇਸ਼ਾਨ ਹੋ ਕੇ ਇੱਥੋਂ ਨਿਕਲ ਜਾਣ।
ਨਾ ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਐ? ਹੁਣ ਮੈਂ ਇਹਨਾਂ ਦੇ ਜਾ ਕੇ ਡਾਂਗ ਮਾਰਾਂ ਸਿਰ 'ਚ?
ਹਾਏ ਓਏ ਮੇਰੇ ਰੱਬਾ, ਹੁਣ ਮੈਨੂੰ ਤੁਹਾਨੂੰ ਇਹ ਵੀ ਦੱਸਣਾ ਪਊਗਾ ਵੀ ਇਹ ਜ਼ਮੀਨ ਜਾਇਦਾਦ ਕਿਹਨੇ ਬਣਾਈ ਹੈ? ਨਾਲੇ ਫਿਰ ਪਟਵਾਰੀ ਤੇ ਤਹਿਸੀਲਦਾਰ ਨੂੰ ਤੁਸੀਂ ਜਾਣਦੇ ਹੋ, ਕੋਰਟ ਕਚਹਿਰੀਆਂ ਦੇ ਕੰਮ ਤੁਸੀਂ ਕਰਵਾਉਣੇ ਹੋ। ਨਾਲੇ ਇੱਕ ਗੱਲ ਹੋਰ, ਇਹ ਤਾਂ ਸ਼ੁਰੂ ਤੋਂ ਸ਼ਹਿਰ ਰਹਿੰਦਾ ਹੈ, ਉੱਥੇ ਪੜ੍ਹਿਆ ਲਿਖਿਆ ਹੈ, ਉੱਥੇ ਨੌਕਰੀ ਲੱਗਿਆ ਤੇ ਉੱਥੇ ਉਹਨੇ ਵਿਆਹ ਕਰਵਾਇਆ। ਨਾਲੇ ਇੱਥੇ ਉਹਨੂੰ ਕੌਣ ਜਾਣਦਾਗਾ? ਇਹਨੂੰ ਤਾਂ ਜਿਹੜੇ ਮਰਜ਼ੀ ਰਾਹੇ ਪਾ ਦੇ।
ਗੱਲ ਤਾਂ ਤੇਰੀ ਸੋਚਣ ਵਾਲੀ ਐ।
ਦਿਮਾਗ ਤੋਂ ਕੰਮ ਲਓ, ਨਹੀਂ ਤਾਂ ਨਾ ਸਾਨੂੰ ਮਾਵਾਂ ਧੀਆਂ ਨੂੰ ਕਿਸੇ ਗੁਰਦੁਆਰੇ ਛੱਡ ਆਓ। ਸੋਚ ਲਓ ਇੱਕ ਵਾਰੀ।
ਗੱਲ ਤਾਂ ਇਹਦੀ ਸੋਚਣ ਵਾਲੀ ਐ।
ਚੱਲ ਕੰਮ ਵੀ ਨਿਬੜ ਗਏ ਸਾਰੇ। ਐਂ ਕਰਦੀ ਆ, ਹੁਣ ਦੋ ਮਿੰਟ ਦੀਦੀ ਕੋਲੇ ਜਾ ਆਉਣੀ ਹਾਂ। ਨਹੀਂ, ਪਰ ਮੈਂ ਦੀਦੀ ਲਵੇ ਜਾ ਕੇ ਕੀ ਕਰੂੰਗੀ? ਵੈਸੇ ਵੀ ਉਹ ਕਿਹੜਾ ਚੱਜ ਨਾਲ ਮੇਰੇ ਨਾਲ ਕੋਈ ਗੱਲਬਾਤ ਕਰਦੇ ਨੇ। ਪਹਿਲਾਂ ਜਦੋਂ ਅਸੀਂ ਬਾਹਰ ਰਹਿੰਦੇ ਸੀ ਉਦੋਂ ਵਧੀਆ ਗੱਲਬਾਤ ਕਰਦੇ ਸੀ, ਹੱਸਦੇ ਖੇਡਦੇ ਸੀ, ਪਰ ਜਦੋਂ ਦੇ ਅਸੀਂ ਇੱਥੇ ਆਏ ਹਾਂ, ਬੁਲਾਉਂਦੇ ਤੱਕ ਨਹੀਂ ਹੈਗੇ। ਚੱਲ ਜਿਵੇਂ ਮਰਜ਼ੀ। ਤੁਹਾਨੂੰ ਕੀ ਹੋਇਆ ਇੰਨੇ ਗੁੱਸੇ ਦੇ ਵਿੱਚ?
ਪ੍ਰਵੀਨ, ਜੇ ਗੁੱਸਾ ਨਾ ਕਰਾਂ ਤਾਂ ਯਾਰ ਹੋਰ ਕਰਾਂ ਕੀ?
ਗੱਲ ਕੀ ਹੋਈ ਆ?
ਆ ਟੋਨੀ ਦੇਖ ਲਾ, ਜ਼ਮੀਨ ਧੋਖੇ ਨਾਲ ਨਾ ਕਰਵਾ ਗਿਆ।
ਕੀ? ਤੁਹਾਨੂੰ ਕਿਵੇਂ ਪਤਾ ਲੱਗਿਆ?
ਮੈਨੂੰ ਤਾਂ ਪਟਵਾਰੀ ਨੇ ਦੱਸਿਆ, ਜੇ ਪਟਵਾਰੀ ਨਾ ਦੱਸਦਾ ਤਾਂ ਮੈਨੂੰ ਕਿੱਥੇ ਪਤਾ ਲੱਗਣਾ ਸੀ। ਹਾਂ ਦੇਖ ਲਾ, ਉਹ ਸਕੇ ਨਹੀਂ ਇਹੋ ਜਿਹਾ ਕੁਝ ਕਰਤਾ, ਇਹੋ ਜਿਹਾ ਕੁਝ ਤਾਂ ਬਗਾਨੇ ਵੀ ਨਹੀਂ ਕਰਦੇ। ਮੈਨੂੰ ਤਾਂ ਕੁਝ ਪਤਾ ਵੀ ਨਹੀਂ ਲੱਗਿਆ ਕਦੋਂ ਮੇਰੇ ਤੋਂ ਪੇਪਰਾਂ ਤੇ ਸਾਈਨ ਕਰਵਾ ਲਏ। ਮੈਂ ਕਿਹਾ ਚੱਲ ਕੋਈ ਪੇਪਰ ਹੋਣਗੇ, ਮੈਂ ਕਰ ਦਿੰਦਾ ਸਾਈਨ।
ਤੁਸੀਂ ਪੜ੍ਹੇ ਨਹੀਂ ਹੈਗੇ ਪੇਪਰ?
ਮੈਂ ਭਰੋਸਾ ਹੀ ਇੰਨਾ ਕਰ ਬੈਠਾ ਆਪਦੇ ਸਕੇ ਭਰਾ ਤੇ, ਹੁਣ ਮੈਨੂੰ ਕੀ ਪਤਾ ਸੀ ਮੇਰੇ ਨਾਲ ਧੋਖਾ ਕਰੂਗਾ ਮੇਰਾ ਭਰਾ।
ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਕਿ ਵੀਰ ਜੀ ਨੇ ਇਹ ਸਭ ਕੀਤਾ ਆਪਣੇ ਨਾਲ।
ਪ੍ਰਵੀਨ, ਯਕੀਨ ਤਾਂ ਮੈਨੂੰ ਆਪ ਨੂੰ ਨਹੀਂ ਆਉਂਦਾ ਵੀ ਆਹ ਕੁਛ ਕੀਤਾ ਆਪਣੇ ਨਾਲ, ਉੱਤੋਂ ਭਾਬੀ ਵੀ ਨਾਲ ਰਲੀ ਹੋਈ ਆ।
ਸਹੀ ਕਿਹਾ ਤੁਸੀਂ ਨੇ। ਮੈਂ ਤੁਹਾਨੂੰ ਕਹਿੰਦੀ ਸੀ ਨਾ ਕਿ ਦੀਦੀ ਦਾ ਬਿਹੇਵੀਅਰ ਮੇਰੇ ਨਾਲ ਕੋਈ ਚੰਗਾ ਨਹੀਂ ਲੱਗਦਾ ਹੈਗਾ।
ਪ੍ਰਵੀਨ, ਹੁਣ ਮੈਨੂੰ ਕੀ ਪਤਾ ਸੀ ਵੀ ਐਂ ਕਿਉਂ ਕਰਦੇ ਆ ਆਪਣੇ ਨਾਲ। ਮੈਂ ਤਾਂ ਭਰੋਸਾ ਕਰਕੇ ਇਹਨੂੰ ਪੈਸੇ ਭੇਜੇ ਸੀ ਵੀ ਚੱਲ ਜ਼ਮੀਨ ਮਿਲ ਗਈ ਵਧੀਆ, ਆਪਾਂ ਸ਼ਹਿਰ ਚੋਂ ਇੱਥੇ ਰਹਿਣ ਲੱਗ ਗਏ ਵੀ ਆਪਦੀ ਵਧੀਆ ਖੇਤੀ ਕਰਾਂਗੇ, ਪਰ ਇਹਨਾਂ ਨੇ ਦੇਖ ਲਾ ਆਪਣੇ ਨਾਲ ਕੀ ਕੀਤਾ।
ਉਹ ਸਭ ਤਾਂ ਠੀਕ ਹੈ, ਫਿਰ ਹੁਣ ਆਪਾਂ ਕੀ ਕਰੀਏ?
ਪ੍ਰਵੀਨ, ਏਦੂੰ ਪਹਿਲਾਂ ਕਿ ਆਪਾਂ ਨੂੰ ਘਰੋਂ ਕੱਢਣ, ਤੂੰ ਐਂ ਕਰ, ਸਮਾਨ ਪੈਕ ਕਰ ਤੇ ਆਪਾਂ ਚੱਲੀਏ ਇੱਥੋਂ।
ਸਮਾਨ ਪੈਕ? ਪਰ ਕਿਉਂ? ਜਿਹੜੀ ਆਪਣੀ ਪੈਲੀ ਆ, ਉਹਦਾ ਕੀ ਬਣੂਗਾ? ਤੁਸੀਂ ਇੰਨੀ ਮਿਹਨਤ ਕਰੀ ਆ ਉਹਦੇ ਤੇ।
ਪੈਲੀ ਨੂੰ ਤਾਂ ਕੁਝ ਨਹੀਂ ਹੋਇਆ ਪ੍ਰਵੀਨ, ਇਹ ਤਾਂ ਇੱਕ ਟੋਨੀ ਦਾ ਡਰਾਮਾ ਸੀ ਸਾਨੂੰ ਇੱਥੋਂ ਘਰੋਂ ਕੱਢਣ ਦਾ।
ਡਰਾਮਾ? ਦੇਖ ਲਓ, ਮੈਂ ਤੁਹਾਨੂੰ ਹਰ ਵਾਰੀ ਕਹਿੰਦੀ ਸੀ ਕਿ ਦੀਦੀ ਮੇਰੇ ਨਾਲ ਠੀਕ ਬਿਹੇਵੀਅਰ ਨਹੀਂ ਕਰਦੇ, ਪਰ ਤੁਸੀਂ ਤੁਸੀਂ ਤਾਂ ਮੇਰੀ ਕਿਸੇ ਗੱਲ ਤੇ ਯਕੀਨ ਨਹੀਂ ਕੀਤਾ। ਤੇ ਰਹੀ ਗੱਲ ਹੁਣ ਆਹ ਪੈਲੀ ਦੀ, ਸਭ ਕੁਝ ਹੋ ਕੀ ਰਿਹਾ? ਜਦੋਂ ਇਹਨਾਂ ਨੂੰ ਪਤਾ ਲੱਗਿਆ ਨਾ ਕਿ ਆਪਾਂ ਇੱਥੇ ਪੱਕੇ ਹੀ ਰਹਿਣਾਗੇ, ਉਹਦੀ ਇਹ ਝੱਟ ਬਦਲ ਗਏ। ਪਰ ਸਮਝ ਹੀ ਨਹੀਂ ਆ ਰਿਹਾ ਹੁਣ ਆਪਾਂ ਕਰੀਏ ਤਾਂ ਕਰੀਏ ਕੀ।
ਹਾਂ ਪ੍ਰਵੀਨ, ਮੈਂ ਤਾਂ ਆਪ ਹੀ ਨਹੀਂ ਸਮਝ ਸਕਿਆ ਆਪਦੇ ਸਕੇ ਭਰਾ ਨੂੰ ਵੀ ਆਹ ਕੀ ਕਰਤਾ ਮੇਰੇ ਭਰਾ ਨੇ। ਮੇਰੀ ਗੱਲ ਸੁਣ, ਆਪਾਂ ਸਵੇਰੇ ਹੁਣ ਨਿਕਲਣਾ ਹੈ, ਇੱਥੇ ਇੱਕ ਮਿੰਟ ਨਹੀਂ ਰਹਿਣਾ ਆਪਾਂ।
ਜਿਵੇਂ ਤੁਹਾਨੂੰ ਸਹੀ ਲੱਗੇ।
ਇਹਨਾਂ ਨੂੰ ਕਿਸੇ ਗੱਲ ਦੀ ਭਿਣਕ ਨਾ ਲੱਗੇ ਤੇ ਆਪਦੇ ਕੱਪੜੇ ਪੈਕ ਕਰਕੇ ਰੱਖ ਦੇ, ਸਵੇਰੇ ਸਾਜਰੇ ਹੀ ਨਿਕਲਾਂਗੇ ਆਪਾਂ।
ਠੀਕ ਹੈ ਜੀ।
ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਕੋਈ ਗੱਲ ਨਹੀਂ, ਪੈਲੀ ਦੀ ਕੀ ਗੱਲ ਹੈ, ਆਪਾਂ ਹੋਰ ਬਣਾ ਲਾਂਗੇ ਕੰਮ ਕਰਕੇ। ਤੂੰ ਕਰ ਕੱਪੜੇ ਪੈਕ ਤੇ ਮੈਨੇ ਦੇਖਦਾ ਕੋਈ ਕੰਮ ਧੰਦਾ।
ਲੈ ਦੱਸ, ਇਹ ਤਾਂ ਇਹੀ ਨੇਗੇ ਜਿਹੜੇ ਇੰਨੇ ਨਰਮ ਨੇਗੇ। ਕੋਈ ਹੋਰ ਹੁੰਦਾ ਨਾ ਤਾਂ ਇਹਨਾਂ ਨੂੰ ਲੱਗ ਜਾਣਾ ਸੀ ਪਤਾ। ਇੰਨਾ ਟਾਈਮ ਮਿਹਨਤ ਕੀਤੀ, ਸਾਰੀ ਮਿਹਨਤ ਕਰੀ ਕਰਾਈ ਇੱਥੇ ਹੀ ਰਹਿ ਗਈ।
ਮੇਰੀ ਗੱਲ ਸੁਣੋ ਜੀ, ਤੁਹਾਡੇ ਲਈ ਇੱਕ ਖੁਸ਼ਖਬਰੀ ਹੈ, ਉਧਰ ਨੂੰ ਹੋ ਮਾੜਾ ਜਾ।
ਨਾ ਤੂੰ ਸਵੇਰੇ ਸਵੇਰੇ ਇੰਨੀ ਖੁਸ਼ ਹੋਈ ਫਿਰਦੀ ਐ, ਇਹੋ ਜਿਹਾ ਕੀ ਮਿਲ ਗਿਆ ਤੈਨੂੰ?
ਗੱਲ ਹੀ ਖੁਸ਼ੀ ਵਾਲੀ ਹੈ। ਹੁਣ ਤਾਂ ਨਾ ਬਸ ਤੁਸੀਂ ਦੇਸੀ ਘਿਓ ਦੇ ਲੱਡੂ ਵੰਡੋ।
ਦੇਸੀ ਘਿਓ ਦੇ ਲੱਡੂ? ਨਾ ਇਹੋ ਜਿਹਾ ਕੀ ਹੋ ਗਿਆ?
ਹਾਂ, ਤੁਹਾਡਾ ਭਰਾ ਨਾ ਕੱਲ ਨੂੰ ਸ਼ਹਿਰ ਵਾਪਸ ਜਾ ਰਿਹਾ ਹੈ।
ਅੱਛਾ,
ਹੁਣ ਤਾਂ ਬਸ ਤੁਸੀਂ ਦੇਸੀ ਘਿਓ ਦੇ ਦੀਵੇ ਬਾਲੋ, ਦੀਵੇ।
ਇਹ ਕੀ ਕਹੀ ਜਾਂਦੀ ਐ, ਮੈਨੂੰ ਸਮਝ ਨਹੀਂ ਆ ਰਹੀ ਤੇਰੀ।
ਲੈ ਹੋਰ ਕੀ, ਜੋ ਆਪਾਂ ਚਾਹੁੰਦੇ ਸੀ ਉਹੀ ਹੋਇਆ। ਹੁਣ ਮੈਂ ਤੁਹਾਨੂੰ ਐਂ ਕਹਿਣੀ ਆ, ਸਵੇਰੇ ਸਵੇਰੇ ਨਾ ਤੁਸੀਂ ਕਿਸੇ ਬਹਾਨੇ ਬਾਹਰ ਨਿਕਲ ਜਾਓ, ਬਸ ਇਹਨੂੰ ਨਾ ਕੋਈ ਰੋਕਣ ਵਾਲਾ ਨਾ ਹੋਵੇ। ਤੇ ਮੈਂ ਨਾ ਹੁਣ ਨਹਾ ਧੋ ਕੇ ਗੁਰਦੁਆਰੇ ਜਾਂਦੀ ਆ, ਪ੍ਰਸ਼ਾਦ ਜੋ ਸੁੱਖਿਆ ਸੀ।
ਲੈ ਆ ਤਾਂ ਤੂੰ ਬਾਹਲੀ ਵਧੀਆ ਖੁਸ਼ਖਬਰੀ ਸੁਣਾਤੀ। ਤੂੰ ਵੀ ਗੁਰਦੁਆਰੇ ਜਾਇਆ, ਮੈਂ ਵੀ ਬਾਹਰ ਵਗ ਜਾਂਦਾ।
ਬਸ ਮੈਂ ਜਾਂਦੀ ਆ, ਅੱਜ ਤਾਂ ਨਾ ਸੱਚੀ ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
ਸਹੀ ਗੱਲ ਐ, ਅੱਜ ਤਾਂ ਬਾਹਲੀ ਖੁਸ਼ੀ ਵਾਲੀ ਗੱਲ ਸੁਣਾਈ ਐ।
ਚੱਲ ਮੈਂ ਜਾਂਦੀ ਆ ਫਿਰ।
ਲੈ ਇਹਨੇ ਵਧੀਆ ਕਰਤਾ ਕੰਮ, ਨਹੀਂ ਮੈਨੂੰ ਤਾਂ ਕਿੱਥੇ ਹੋਣ ਨਹੀਂ ਸੀ। ਚੱਲ ਵੀ ਹੁਣ ਆਪਾਂ ਵੀ ਚੱਲੀਏ।
ਬਾਈ ਅਨਮੋਲ ਕਿੱਥੇ ਜਾ ਰਿਹਾ ਤੇ ਭਰਾ ਨੂੰ ਨਹੀਂ ਦੱਸੇਗਾ ਕਿਉਂ ਜਾ ਰਿਹਾ?
ਬਾਈ, ਤੂੰ ਪੁੱਛਣ ਦੇ ਨਾ ਸਾਰੇ ਹੱਕ ਖੋ ਚੁੱਕਿਆ। ਮੈਨੂੰ ਇਹ ਸੀ ਮੈਂ ਪਿੰਡ ਜਾ ਕੇ ਆਪਦੇ ਭਰਾ ਕੋਲ ਰਹੂੰਗਾ। ਬਾਈ, ਸਾਲ ਤੇਥੋਂ ਦੂਰ ਰਿਹਾ, ਮੈਂ ਤੈਨੂੰ ਆਪਦੇ ਦਿਲ 'ਚ ਰੱਖਿਆ ਤੇ ਤੂੰ ਤੂੰ ਮੈਨੂੰ ਆਪਦੇ ਦਿਲ 'ਚੋਂ ਇੱਕ ਮਿੰਟ 'ਚ ਹੀ ਕੱਢਤਾ। ਮੈਨੂੰ ਇਹ ਸੀ ਮੈਂ ਖੇਤੀ ਕਰੂੰਗਾ ਬਾਈ ਨਾਲ ਪਿੰਡ ਜਾ ਕੇ, ਵਧੀਆ ਪੈਲੀ ਐ, ਕੋਈ ਕੰਮ ਧੰਦਾ ਦੇਖਾਂਗੇ। ਬਾਈ, ਤੂੰ ਤਾਂ ਮੈਨੂੰ ਬਗਾਨਾ ਹੀ ਕਰਤਾ ਯਾਰ।
ਲੈ ਛੋਟੇ, ਜਿਹੜਾ ਕੁਛ ਤੂੰ ਕਹਿਣਾ ਸੀ ਕਹਿਤਾ, ਹੁਣ ਮੇਰੀ ਵੀ ਸੁਣ। ਬਾਪੂ ਆਪਣੇ ਲਈ ਕਿੰਨੀ ਕੁ ਜ਼ਮੀਨ ਛੱਡ ਕੇ ਗਿਆ ਸੀ? ਸਿਰਫ ਦੋ ਕਿੱਲੇ। ਇੰਨੇ 'ਚ ਤਾਂ ਗੁਜ਼ਾਰਾ ਹੀ ਮਸਾਂ ਹੁੰਦਾ ਸੀ। ਮੈਂ ਅੱਧਾ ਕਿੱਲਾ ਵੇਚ ਕੇ ਤੈਨੂੰ ਸ਼ਹਿਰ ਪੜ੍ਹਨੇ ਪਾਇਆ, ਤੇਰਾ ਵਿਆਹ ਕੀਤਾ ਤੇ ਤੈਨੂੰ ਨੌਕਰੀ ਦਵਾਈ।
ਬਾਈ, ਮੈਂ ਗਲਤ ਕੀ ਕੀਤਾ, ਮੈਨੂੰ ਉਹ ਤਾਂ ਦੱਸ। ਆਹ ਕੁਛ ਤੂੰ ਮੇਰੇ ਨਾਲ ਹੀ ਕਰਨਾ ਸੀ?
ਅਨਮੋਲ, ਤੂੰ ਕਮਾਉਣ ਲੱਗਿਆ ਤੇ ਤੂੰ ਮੈਨੂੰ ਪੈਸੇ ਭੇਜੇ ਤੇ ਮੈਂ ਤੇਰੇ ਨਾਂ ਤੇ ਜ਼ਮੀਨ ਖਰੀਦੀ, ਤੇ ਫੇਰ ਤੂੰ ਮੈਨੂੰ ਪੈਸੇ ਭੇਜੇ ਤਾਂ ਮੈਂ ਇਹ ਘਰ ਬਣਾਇਆ। ਇੱਕ ਦਿਨ ਮੈਂ ਮਹਿਸੂਸ ਕੀਤਾ ਕਿ ਮੇਰੇ ਨਾਂ ਤਾਂ ਕੁਝ ਵੀ ਨਹੀਂ, ਕਿਉਂਕਿ ਘਰ ਦੇ ਮਾਲਕ ਜੋ ਇੱਥੇ ਆ ਗਏ।
ਬਾਈ, ਤੂੰ ਇਹ ਕਿਵੇਂ ਸੋਚ ਲਿਆ ਵੀ ਇਹ ਘਰ ਤੇਰਾ ਨਹੀਂ? ਬਾਈ, ਮੈਂ ਤਾਂ ਤੇਰੇ ਨਾਲ ਇੱਥੇ ਰਹਿਣ ਆਇਆ ਸੀ ਆਪਦੇ ਭਰਾ ਨਾਲ। ਜੇ ਮੈਂ ਇਕੱਲੇ ਨਹੀਂ ਰਹਿਣਾ ਹੁੰਦਾ ਤਾਂ ਫਿਰ ਮੈਂ ਸ਼ਹਿਰ ਹੀ ਰਹਿ ਲੈਂਦਾ, ਉੱਥੇ ਕਿਹੜਾ ਕਿਸੇ ਗੱਲ ਦੀ ਕਮੀ ਸੀ।
ਛੋਟੇ, ਤੂੰ ਇੱਥੇ ਆਇਆ ਸੀ ਘਰ ਰਹਿਣ ਲਈ, ਪਰ ਤੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਵੀ ਮੇਰੇ ਕੋਲ ਤਾਂ ਇੱਥੇ ਰਹਿਣ ਨੂੰ ਘਰ ਵੀ ਹੈ ਨਹੀਂ।
ਬਾਈ, ਤੇ ਇਹ ਗੱਲ ਦੱਸਣ ਦਾ ਤੇਰਾ ਫਰਜ਼ ਨਹੀਂ ਸੀ ਬਣਦਾ? ਤੂੰ ਪਹਿਲਾਂ ਆਪਦਾ ਘਰ ਬਣਾਉਣਾ ਸੀ, ਮੇਰਾ ਤਾਂ ਫੇਰ ਬਣ ਜਾਂਦਾ। ਤੂੰ ਮੈਨੂੰ ਗੱਲ ਕਿਉਂ ਨਹੀਂ ਦੱਸੀ?
ਮੈਨੂੰ ਲੱਗਦਾ ਤੂੰ ਛੋਟੇ ਸ਼ਹਿਰ ਰਹਿ ਕੇ ਭੁੱਲ ਗਿਆ ਵੀ ਜੱਟ ਕਿਸੇ ਅੱਗੇ ਹੱਥ ਨਹੀਂ ਫੈਲਾਉਂਦੇ।
ਹੂੰ, ਬਾਈ, ਮੈਂ ਹੁਣ ਸਮਝਿਆ ਵੀ ਤੂੰ ਕੀ ਚਾਹੁੰਨਾ। ਤੈਨੂੰ ਆਪਦਾ ਹਿੱਸਾ ਚਾਹੀਦਾ ਨਾ, ਦਿੱਤਾ ਬਾਈ। ਅੱਧੀ ਪੈਲੀ ਤੇਰੀ ਤੇ ਅੱਧੀ ਮੇਰੀ, ਅੱਧਾ ਘਰ ਦਾ ਹਿੱਸਾ ਤੇਰਾ ਤੇ ਅੱਧਾ ਮੇਰਾ, ਤੇ ਮੇਰੇ ਵਾਲੇ ਹਿੱਸੇ ਨੂੰ ਮਾਰ ਦੇ ਜਿੰਦਰਾ। ਹੁਣ ਤਾਂ ਖੁਸ਼ ਆ ਨਾ ਤੂੰ?
ਬਾਈ ਅਨਮੋਲ, ਇਹ ਗੱਲ ਨਾ ਕਰ, ਮੈਨੂੰ ਇਹ ਵੰਡ ਮਨਜ਼ੂਰ ਨਹੀਂ।
ਤੇ ਹੋਰ ਕੀ ਚਾਹੁੰਨਾ ਬਾਈ ਤੂੰ, ਮੈਨੂੰ ਉਹ ਵੀ ਦੱਸ ਦੇ।
ਇੱਕ ਹਿਸਾਬ ਹੋਰ ਆ ਛੋਟੇ ਵੀਰ, ਜਿਹੜਾ ਕਰਨਾ ਹਜੇ ਬਾਕੀ ਹੈ। ਇੱਕ ਗਲਤੀ ਤਾਂ ਮੇਰੇ ਤੋਂ ਹੋ ਗਈ, ਮੈਂ ਦੂਜੀ ਗਲਤੀ ਨਹੀਂ ਕਰਨਾ ਚਾਹੁੰਦਾ। ਮੈਂ ਤੈਨੂੰ ਇੱਥੋਂ ਜਾਣ ਨਹੀਂ ਦਿੰਦਾ ਵੀਰੇ।
ਨਹੀਂ ਬਾਈ, ਆਹ ਬੰਨੇ ਤੇਰੇ ਮੂਹਰੇ ਹੱਥ, ਮੈਨੂੰ ਜਾਣ ਦੇ, ਮੈਂ ਹੁਣ ਇੱਥੇ ਨਹੀਂ ਰਹਿ ਸਕਦਾ।
ਮੈਂ ਤੈਨੂੰ ਕਿਹਾ ਨਾ, ਮੈਂ ਤੈਨੂੰ ਨਹੀਂ ਜਾਣ ਦੇਣਾ।
ਕਿਵੇਂ ਰੋਕੇਗਾ ਬਾਈ ਤੂੰ ਮੈਨੂੰ?
ਲੈ ਖੜ ਜਾ ਬਾਈ, ਜੇ ਜਾ ਸਕਦਾ ਤਾਂ ਹੁਣ ਜਾ ਕੇ ਦਿਖਾ, ਤੈਨੂੰ ਮੇਰੀ ਲਾਸ਼ ਉੱਤੋਂ ਦੀ ਜਾਣਾ ਪਊ।
ਆ ਕੀ ਕਰ ਰਿਹਾ ਬਾਈ ਤੂੰ?
ਅਨਮੋਲ, ਮੈਨੂੰ ਮਾਫ ਕਰ ਦੇ। ਜੋ ਕੁਝ ਵੀ ਹੋਇਆ ਨਾ, ਮੇਰੇ ਕਰਕੇ ਹੀ ਹੋਇਆ। ਮੈਂ ਨਹੀਂ ਚਾਹੁੰਦੀ ਸੀ ਤੁਸੀਂ ਇਸ ਘਰ 'ਚ ਰਹੋ।
ਦੀਦੀ, ਤੁਸੀਂ ਸਾਨੂੰ ਬੋਲ ਕੇ ਕਹਿ ਦਿੰਦੇ, ਅਸੀਂ ਵੈਸੇ ਹੀ ਚਲੇ ਜਾਂਦੇ, ਪਰ ਆਹ ਦੋ ਭਰਾਵਾਂ ਨੂੰ ਵੱਖ ਕਰਨਾ ਕਿੰਨਾ ਕੁ ਸਹੀ ਆ?
ਪ੍ਰਵੀਨ, ਮੈਨੂੰ ਮਾਫ ਕਰ ਦੇ ਛੋਟੀ ਭੈਣ ਬਣ ਕੇ। ਮੇਰੀ ਬਹੁਤ ਵੱਡੀ ਗਲਤੀ ਹੋ ਗਈ। ਮੈਂ ਤਾਂ ਸੋਚਿਆ ਹੀ ਨਹੀਂ ਸੀ ਕੁਛ। ਮੈਨੂੰ ਜੋ ਸਜ਼ਾ ਦੇਣੀ ਆ ਦੇ ਦੇ।
ਸਜ਼ਾ ਦੇਣ ਵਾਲੇ ਅਸੀਂ ਕੌਣ ਹੁੰਨੇ ਆ ਦੀਦੀ? ਚੰਗੇ ਮਾੜੇ ਕੰਮ ਤਾਂ ਰੱਬ ਦੀ ਕਚਹਿਰੀ 'ਚ ਹੀ ਵੇਖੇ ਜਾਂਦੇ ਨੇ ਤੇ ਉੱਥੇ ਜਾ ਕੇ ਸਜ਼ਾ ਮਿਲਦੀ ਹੈ।
ਭਾਬੀ, ਤੂੰ ਮੇਰੀ ਮਾਂ ਵਰਗੀ ਆ, ਅਸੀਂ ਤੁਹਾਨੂੰ ਕੀ ਸਜ਼ਾ ਦੇਣੀ ਆ? ਅੱਜ ਤਾਂ ਖੁਸ਼ੀ-ਖੁਸ਼ੀ ਤੁਹਾਡੇ ਕੋਲ ਰਹਿਣ ਆਏ ਸੀ। ਆਹ ਘਰ, ਆਹ ਪੈਲੀਆਂ, ਸਾਰਾ ਕੁਝ ਇੱਥੇ ਹੀ ਰਹਿ ਜਾਣਾ, ਆਪਾਂ ਕਿਹੜਾ ਇਹ ਨਾਲ ਲੈ ਕੇ ਜਾਣੀ ਆ?
ਤੂੰ ਸਹੀ ਕਿਹਾ ਛੋਟੇ ਵੀਰ, ਮੇਰੇ ਵੀ ਅੱਖਾਂ ਤੇ ਪੱਟੀ ਬੰਨੀ ਗਈ ਸੀ। ਮੈਂ ਤਾਂ ਆਪਦੇ ਘਰ ਵਾਲੀ ਦੇ ਮਗਰ ਲੱਗ ਕੇ ਅੱਜ ਮੈਂ ਆਪਦਾ ਭਰਾ ਖੋ ਲੈਣਾ ਸੀ।
ਕੋਈ ਨਾ ਵੀਰ ਜੀ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਨਾ, ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ।
ਬਾਈ, ਆਪਣਾ ਪਰਿਵਾਰ ਨਾ ਹੱਸਦਾ ਵਸਦਾ ਰਹੇ, ਹੋਰ ਆਪਾਂ ਨੂੰ ਕੀ ਚਾਹੀਦਾ? ਉਹ ਘਰ ਤਾਂ ਸਵਰਗ ਹੁੰਦੇ ਆ ਜਿੱਥੇ ਦੋ ਭਰਾ ਇੱਕ ਛੱਤ ਥੱਲੇ ਰਹਿੰਦੇ ਆ।
ਸਹੀ ਕਿਹਾ ਬਾਈ ਅਨਮੋਲ, ਤੂੰ ਮੈਨੂੰ ਮਾਫ ਕਰ ਦੇ।
ਨਾ ਨਾ ਬਾਈ, ਤੂੰ ਮੈਥੋਂ ਮਾਫੀ ਨਾ ਮੰਗ, ਤੂੰ ਮੇਰੇ ਤੋਂ ਬਹੁਤ ਵੱਡਾ ਹੈ। ਵੱਡਿਆਂ ਤੋਂ ਗਲਤੀਆਂ ਹੋ ਜਾਂਦੀਆਂ, ਕਦੇ ਛੋਟਿਆਂ ਤੋਂ ਗਲਤੀਆਂ ਹੋ ਜਾਂਦੀਆਂ। ਕੋਈ ਗੱਲ ਨਹੀਂ ਬਾਈ, ਮੈਨੂੰ ਪਤਾ ਤੇਰੀ ਅਕਲ ਤੇ ਪਰਦਾ ਪੈ ਗਿਆ ਸੀ ਜਿਹੜਾ ਹੁਣ ਲੈ ਗਿਆ। ਕੋਈ ਗੱਲ ਨਹੀਂ, ਮੈਂ ਤੈਨੂੰ ਮਾਫ ਕੀਤਾ ਬਾਈ।
ਚਲੋ ਛੱਡੋ ਜੀ, ਆਪਾਂ ਅੰਦਰ ਬੈਠਦੇ ਹਾਂ। ਚਲ ਆ ਜਾ ਪ੍ਰਵੀਨ, ਅੰਦਰ ਬੈਠੀ। ਚਲੋ ਬੈਠੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਦਿੰਦੀ ਹਾਂ।
ਬਾਈ, ਇਹਨਾਂ ਨੂੰ ਗੱਲਾਂ ਕਰਨ ਦੇ, ਆਪਾਂ ਚੱਲਦੇ ਆਂ ਖੇਤ, ਗੇੜਾ ਫੇੜਾ ਮਾਰ ਆਈਏ, ਮੈਂ ਵੀ ਨਹੀਂ ਗਿਆ ਖੇਤ।
ਆ ਜਾਓ।
ਸਹੀ ਗੱਲ ਆ ਬਾਈ, ਚੱਲ ਚੱਲੀਏ।
ਹਾਂ, ਆ ਜਾ ਬਾਈ, ਚੱਲੀਏ।